ਅੰਮ੍ਰਿਤ ਸ਼ਾਨਾ ਇਹ ਬਹੁਤ ਵੱਡੀ ਸਾਜ਼ਿਸ਼ ਕੀਤੀ ਹੈ ਤਾਂ ਕਿ ਪੰਜਾਬ ਯੂਨੀਵਰਸਿਟੀ ਜਿੱਥੋਂ ਸਾਡੇ ਨੌਜਵਾਨ ਮੁੰਡੇ ਕੁੜੀਆਂ ਸਿੱਖਿਆ ਲੈ ਕੇ ਇਸ ਦੇਸ਼ ਦਾ ਤੇ ਸੂਬੇ ਦਾ ਨਾਮ ਰੌਸ਼ਨ ਕਰਦੇ ਆਂ ਖਾਕੀ ਨਿਕਰੇ ਵਾਲਿਆਂ ਦਾ ਕਬਜ਼ਾ ਕਰਾ ਕੇ ਕਿ ਉਹਨਾਂ ਲਈ ਜਿਹੜੀ ਪੰਜਾਬ ਦੇ ਮੁੰਡੇ ਕੁੜੀਆਂ ਦੀ ਸੋਚ ਹੋਵੇ ਉਹ ਆਦਰਸ਼ੀ ਤੋਂ ਸਿੱਖਿਆ ਲੈ ਜ਼ਿੰਦਗੀ ਪਾਰ ਦੇਵੇ ਅੱਜ ਭਾਜਪਾ ਨੂੰ ਜੇ ਦੁੱਖ ਹੈ ਉਹ ਸਿਰਫ ਇਸ ਗੱਲ ਦਾ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਧਰਤੀ ਤੋਂ ਪੰਜਾਬ ਤੇ ਪੰਜਾਬੀਅਤ ਪਿਛਲੇ ਕਈ ਸਾਲਾਂ ਤੋਂ ਬਣਪਰੀ ਹੈ ਇਹਨੂੰ ਕਿਵੇਂ ਨਾ ਕਿਵੇਂ ਰੋਕਿਆ ਜਾਵੇ ਤੁਹਾਡਾ ਡਰ ਵੇਖ ਕੇ ਭਾਜਪਾ ਦੀ ਰੂਹ ਕੰਬਣ ਲੱਗੀ ਹੈ ਤੇ ਮੈਨੂੰ ਲੱਗਦਾ ਤੁਹਾਡੀ ਜਿੱਤ ਦਾ ਐਲਾਨ ਥੋੜੀ ਦੇਰ ਚ ਹੋਣ ਵਾਲਾ ਹੈ ਜਿੰਨਾ ਚਿਰ ਅਸੀਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਸੀ 2010 ਤੱਕ ਪੁਲਿਸ ਦੀ ਜਰਤ ਨਹੀਂ ਸੀ ਯੂਨੀਵਰਸਿਟੀ ਦਾ 게ਟ ਟੱਪ ਜੇ ਅਸੀਂ 5 ਮਿੰਟਾਂ 'ਚ ਸਾਰੀ ਯੂਨੀਵਰਸਿਟੀ ਬੰਦ ਕਰ ਦਿੰਦੇ ਸੀ ਤੇ ਵਾਂਡ 'ਚ ਕੱਲਾ ਹਿੰਦੁਸਤਾਨ ਦੀ ਛਾਤੀ ਤੇ ਚਾਕੂ ਨਹੀਂ ਫੇਰਿਆ ਗਿਆ ਪੰਜਾਬ ਤੇ ਲਾਹੌਰ ਇਸ ਤੋਂ ਬਾਅਦ ਲਾਹੌਰ ਤੋਂ ਜੇ ਉਸ ਗਵਾਚੇ ਪੰਜਾਬ 'ਚ ਕੋਈ ਇੱਕ ਬਹੁ ਕੀਮਤੀ ਚੀਜ਼ ਪੰਜਾਬ 'ਚ ਪੰਜਾਬ ਦੇ ਲੋਕ ਵਾਪਸ ਲੈ ਕੇ ਆਏ ਤਾਂ ਲਾਹੌਰ ਤੋਂ ਇੱਕ ਪੰਜਾਬ ਯੂਨੀਵਰਸਿਟੀ ਸੀ ਜਿਹੜੀ ਚੰਡੀਗੜ੍ਹ 'ਚ ਆ ਕੇ ਸਥਾਪਿਤ ਹੋਈ ਤੇ ਅੱਜ ਤੱਕ ਚੱਲ ਰਹੀ ਹੈ 1947 ਤੋਂ 50 ਦੇ ਵਿੱਚ ਇਸ ਯੂਨੀਵਰਸਿਟੀ ਦੀ ਸਥਾਪਨਾ ਹੋਈ ਇੱਕ ਡੈਮੋਕਰੈਟਿਕ ਸਿਸਟਮ ਨਾਲ ਇਸ ਯੂਨੀਵਰਸਿਟੀ ਨੂੰ ਛੋਟੇ ਵੀਰ ਪਿੱਛੇ ਆ ਜਾ ਮੜਾ ਜਾ ਥੋੜੇ ਖੁੱਲ ਜਾ ਇਸ ਯੂਨੀਵਰਸਿਟੀ ਨੂੰ ਇੱਕ ਡੈਮੋਕਰੈਟਿਕ ਸਿਸਟਮ ਨਾਲ ਚਲਾਉਣਾ ਸ਼ੁਰੂ ਕੀਤਾ ਸੈਨੇਟ ਦਾ ਆਗਾਜ਼ ਹੋਇਆ ਪੰਜਾਬ ਦੇ ਜਿਹੜੇ ਸਾਡੇ ਹੀਰੇ ਸੀ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਸਾਡੇ ਡਾਕਟਰਸ ਇਨਰਚਾਹ ਲੱਗੇ ਤੇ ਪੰਜਾਬ ਯੂਨੀਵਰਸਿਟੀ ਚੱਲਣ ਲੱਗੀ ਅੱਜ ਭਾਜਪਾ ਨੂੰ ਜੇ ਦੁੱਖ ਹੈ ਉਹ ਸਿਰਫ ਇਸ ਗੱਲ ਦਾ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਧਰਤੀ ਤੋਂ ਪੰਜਾਬ ਤੇ ਪੰਜਾਬੀਅਤ ਪਿਛਲੇ ਕਈ ਸਾਲਾਂ ਤੋਂ ਬਣਪਰੀ ਹੈ ਇਹਨੂੰ ਕਿਵੇਂ ਨਾ ਕਿਵੇਂ ਰੋਕਿਆ ਜਾਵੇ ਇਸ ਕਰਕੇ ਮੋਦੀ ਨੇ ਅੰਮਿਤ ਸ਼ਾਨ ਇਹ ਬਹੁਤ ਵੱਡੀ ਸਾਜ਼ਿਸ਼ ਕੀਤੀ ਹੈ ਤਾਂਕਾ ਪੰਜਾਬ ਯੂਨੀਵਰਸਿਟੀ ਜਿੱਥੋਂ ਸਾਡੇ ਨੌਜਵਾਨ ਮੁੰਡੇ ਕੁੜੀਆਂ ਸਿੱਖਿਆ ਲੈ ਕੇ ਇਸ ਦੇਸ਼ ਦਾ ਤੇ ਸੂਬੇ ਦਾ ਨਾਂ ਰੌਸ਼ਨ ਕਰਦੇ ਆ ਇਹ ਉਸ ਯੂਨੀਵਰਸਿਟੀ ਚ ਖਾਕੀ ਨਿਕਰ ਵਾਲਿਆਂ ਦਾ ਕਬਜ਼ਾ ਕਰਾ ਕੇ ਚੌਧਰੀ ਨੇ ਕਿ ਆਉਣ ਵਾਲੀ ਜਿਹੜੀ ਪੰਜਾਬ ਦੇ ਮੁੰਡੇ ਕੁੜੀਆਂ ਦੀ ਸੋਚ ਹੋਵੇ ਉਹ ਆਰਐਸਐਸ ਤੋਂ ਸਿੱਖਿਆ ਲਵੇ ਤੇ ਆਰਐਸਐਸ ਦੀ ਸਿੱਖਿਆ ਜ਼ਿੰਦਗੀ ਪਾਰਾ ਦੇਵੇ ਇਹ ਇਹ ਜਿਹੜੀ ਕੋਜੀ ਹਰਕਤ ਹੈ ਭਾਜਪਾ ਦੀ ਇਹ ਆਰਐਸਐਸ ਦੀ ਉਹ ਪੰਜਾਬੀ ਵੀਰੋ ਤੁਸੀਂ ਅੱਜ ਹਮ ਹਮਾ ਕੇ ਪਹੁੰਚੇ ਹੋ ਤੁਹਾਡਾ ਧੰਨਵਾਦ ਹੈ ਤੈਦ ਲੋ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਜਿੰਨੇ ਵੀ ਸਟੂਡੈਂਟ ਲੀਡਰ ਇੱਥੇ ਪਹੁੰਚੇ ਆ ਤੁਹਾਡਾ ਅੱਡ ਡਰ ਵੇਖ ਕੇ ਭਾਜਪਾ ਦੀ ਰੂਹ ਕੰਬਣ ਲੱਗੀ ਹੈ ਤੇ ਮੈਨੂੰ ਲੱਗਦਾ ਤੁਹਾਡੀ ਜਿੱਤ ਦਾ ਐਲਾਨ ਥੋੜੀ ਦੇਰ 'ਚ ਹੋਣ ਵਾਲਾ ਹੈ ਪਰ ਮੈਂ ਬੇਨਤੀ ਕਰਦਾ ਇਹਨਾਂ ਤੇ ਯਕੀਨ ਨਹੀਂ ਕਰਨਾ ਜਦੋਂ ਤੱਕ ਸਾਡਾ ਟਾਂਚਾ ਆਉਂਦਾ ਉਹ ਰਹਿਣ ਦਾ ਐਲਾਨ ਨਹੀਂ ਕਰਦੇ ਆਪਾਂ ਇਹ ਐਜੀਟੇਸ਼ਨ ਜਾਰੀ ਰੱਖਣਾ ਔਰ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਜਿਹੜੇ ਇਸ ਪੰਜਾਬ ਯੂਨੀਵਰਸਿਟੀ ਦੀਆਂ ਜਿੰਨੀਆਂ ਵੀ ਸਟੂਡੈਂਟ ਬਾਡੀਜ਼ ਨੇ ਇਹਨਾਂ ਨੇ ਜੁਰਤ ਵਿਖਾਈ ਹੈ ਤੇ ਇਹ ਜਿਹੜੀ ਟੱਕਰ ਲਈ ਐਡਮਿਨਿਸਟ੍ਰੇਸ਼ਨ ਨਾਲ ਇਹ ਕਾਬਲੇ ਤਾਰੀਫ ਮੈਂ ਕਿਸੇ ਵੀ ਇੱਕ ਸਟੂਡੈਂਟ ਬਾਡੀ ਦੀ ਤਾਰੀਫ਼ ਨਹੀਂ ਕਰਦਾ ਤੇ ਮਿੱਤਰੋ ਜਿਵੇਂ ਤੁਸੀਂ ਆ ਲੜਾਈ ਲੜੀ ਇਸੇ ਤਰ੍ਹਾਂ ਲੜਦੇ ਰਹੋ ਜਿੰਨਾ ਚਿਰ ਅਸੀਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਸੀ 2010 ਤੱਕ ਪੁਲਿਸ ਦੀ ਜਰਤ ਨਹੀਂ ਸੀ ਯੂਨੀਵਰਸਿਟੀ ਦਾ ਗੇਟ ਟੱਪ ਜੇ ਅਸੀਂ 5 ਮਿੰਟਾਂ 'ਚ ਸਾਰੀ ਯੂਨੀਵਰਸਿਟੀ ਬੰਦ ਕਰ ਦਿੰਦੇ ਸੀ ਬੇਸ਼ੱਕ ਬੇਸ਼ੱਕ ਤੁਸੀਂ ਆਪਸ ਵਿੱਚ ਇਲੈਕਸ਼ਨ ਲੜੋ ਕੋਈ ਦਿੱਕਤ ਨਹੀਂ ਤੁਹਾਨੂੰ ਹੱਕ ਹੈ ਕੌਂਸਲ ਜਾਣ ਦਾ ਪਰ ਜਦੋਂ ਸਰਕਾਰ ਨਾਲ ਪੁਛਲ ਲੜਾਈ ਲੱਗੀ ਹੋਵੇ ਉਦੋਂ ਸਾਰੀਆਂ ਜਥੇਬੰਦਕ ਜਿਹੜੀਆਂ ਪਾਰਟੀਆਂ ਸਾਡੀਆਂ ਸਟੂਡੈਂਟ ਕਾਉਂਸਲ ਹੈ ਸਾਡੀਆਂ ਸਟੂਡੈਂਟ ਬਾਡੀਜ਼ ਹੈ ਸਾਰੀਆਂ ਇੱਕ ਹੋ ਕੇ ਲੜਾਈ ਲੜਿਆ ਕਰੋ ਇਹ ਪੁਲਸ ਪਾਲਸ ਸਿਰਫ ਡਰਦਿਆਂ ਨੂੰ ਡਰਾਉਂਦੀ ਹੈ ਜਦੋਂ ਪੰਜਾਬ ਯੂਨੀਵਰਸਿਟੀ 'ਚ ਇੱਕ ਆਵਾਜ਼ ਆਈ ਤੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਾਂ ਨੇ ਇੱਕ ਨਾਰਾ ਲਾਇਆ ਮੇਰੀ ਗੱਲ ਯਾਦ ਰੱਖੋ ਜਿਵੇਂ 2010 ਤੋਂ ਪਹਿਲਾਂ ਪੁਲਿਸ ਕੈਂਪਸ 'ਚ ਟਰਨੀ ਕਰ ਸਕਦੀ ਸੀ ਬੇਸ਼ੱਕ ਗੋਲੀ ਚਲਦੀ ਹੋਵੇ ਯੂਨੀਵਰਸਿਟੀ ਵਿੱਚ ਉਸੇ ਤਰ੍ਹਾਂ ਹੀ ਇਹ ਸਮਾਂ ਵਾਪਸ ਲੈ ਕੇ ਆਇਓ ਪੁਲਿਸ ਦਾ ਕੋਈ ਹੱਕ ਨਹੀਂ ਆ ਕੇ ਸਾਡੇ ਗੇਟਾਂ ਤੇ ਤਾਲੇ ਲਾਵੇ ਸਾਨੂੰ ਪੀਸਫੁਲ ਜੁਡੀਕਸ਼ਨ ਨਾ ਕਰਨ ਦੇਵੇ ਅਸੀਂ ਕੋਈ ਗੋਲੀ ਚਲਾਉਣੀ ਆਏ ਅਸੀਂ ਮਾਹੌਲ ਖਰਾਬ ਕਰਨ ਨਹੀਂ ਆਏ ਸੋ ਸਾਰੀ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਦੋ ਨਰਨ ਅਸਮਾਤੀ ਕਰਨ ਲੱਗੇ ਕਿਉਂਕਿ ਸਟੂਡੈਂਟ ਡਿਟਰ ਨੇ ਸੋਪੂ ਦੇ ਪ੍ਰਧਾਨ ਸਟੂਡੈਂਟ ਯੂਨੀਅਨ ਸਟੂਡੈਂਟ ਇਕਤਾ ਵਿਦਿਆਰਥੀ ਇਕਤਾ ਜਿੰਦਾਬਾਦ ਕਿਸਾਨ ਇਕਤਾ ਜਿੰਦਾਬਾਦ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਵੰਡ ਚ ਕੱਲਾ ਹਿੰਦੁਸਤਾਨ ਛਾਤੀ ਤੇ ਚਾਕੂ ਨਹੀਂ ਫੇਰਿਆ ਗਿਆ ਪੰਜਾਬ ਦਾ ਬਹੁਤ ਵੱਡਾ ਹਿੱਸਾ ਤੇ ਬਹੁਤ ਕੀਮਤੀ ਹਿੱਸਾ ਪਾਕਿਸਤਾਨ 'ਚ ਰਹਿ ਗਿਆ ਤੇ ਲਾਹੌਰ ਇਸ ਤੋਂ ਬਾਅਦ ਲਾਹੌਰ ਤੋਂ ਜੇ ਉਸ ਗਵਾਚੇ ਪੰਜਾਬ 'ਚ ਕੋਈ ਇੱਕ ਬਹੁਤ ਕੀਮਤੀ ਚੀਜ਼ ਪੰਜਾਬ 'ਚ ਪੰਜਾਬ ਦੇ ਲੋਕ ਵਾਪਸ ਲੈ ਕੇ ਆਏ ਤਾਂ ਲਾਹੌਰ ਤੋਂ ਇੱਕ ਪੰਜਾਬ ਯੂਨੀਵਰਸਿਟੀ ਸੀ ਜਿਹੜੀ ਚੰਡੀਗੜ੍ਹ ਚ ਆ ਕੇ ਸਥਾਪਿਤ ਹੋਈ ਤੇ ਅੱਜ ਤੱਕ ਚੱਲ ਰਹੀ ਐ 1947 ਤੋਂ 50 ਦੇ ਵਿੱਚ ਇਸ ਯੂਨੀਵਰਸਿਟੀ ਦੀ ਸਥਾਪਨਾ ਹੋਈ ਤੇ ਇੱਕ ਡੈਮੋਕਰੈਟਿਕ ਸਿਸਟਮ ਨਾਲ ਇਸ ਯੂਨੀਵਰਸਿਟੀ ਨੂੰ ਛੋਟੇ ਵੀਰ ਪਿੱਛੇ ਆ ਜਾ ਮੜਾ ਜਾ ਖੁੱਲ ਜਾ ਖੁੱਲ ਜਾ ਇਸ ਯੂਨੀਵਰਸਿਟੀ ਨੂੰ ਇੱਕ ਡੈਮੋਕਰੈਟਿਕ ਸਿਸਟਮ ਨਾਲ ਚਲਾਉਣਾ ਸ਼ੁਰੂ ਕੀਤਾ ਸੈਨੇਟ ਦਾ ਆਗਾਜ਼ ਹੋਇਆ ਪੰਜਾਬ ਦੇ ਜਿਹੜੇ ਸਾਡੇ ਹੀਰੇ ਸੀ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਸਾਡੇ ਡਾਕਟਰਸ ਇੱਥੋਂ ਦੇ ਸਟੂਡੈਂਟ ਵਕੀਲ ਔਰ ਸਟਾਰ ਪ੍ਰੋਨ ਸਟੂਡੈਂਟ ਲੀਡਰਸ ਚੁਣ ਕੇ ਸੈਨਟ ਚ ਜਾਣ ਲੱਗੇ ਤੇ ਪੰਜਾਬ ਯੂਨੀਵਰਸਿਟੀ ਚੱਲਣ ਲੱਗੀ ਅੱਜ ਭਾਜਪਾ ਨੂੰ ਜੇ ਦੁੱਖ ਹੈ ਉਹ ਸਿਰਫ ਇਸ ਗੱਲ ਦਾ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਧਰਤੀ ਤੋਂ ਪੰਜਾਬ ਤੇ ਪੰਜਾਬੀਅਤ ਪਿਛਲੇ ਕਈ ਸਾਲਾਂ ਤੋਂ ਬਣਪਰੀ ਹੈ ਇਹਨੂੰ ਕਿਵੇਂ ਦਾ ਕਿਵੇਂ ਰੋਕਿਆ ਜਾਵੇ ਇਸ ਕਰਕੇ ਮੋਦੀ ਨੇ ਅੰਮਿਤ ਸ਼ਾਹ ਨੇ ਇਹ ਬਹੁਤ ਵੱਡੀ ਸਾਜ਼ਿਸ਼ ਕੀਤੀ ਹੈ ਤਾਂ ਕਿ ਪੰਜਾਬ ਯੂਨੀਵਰਸਿਟੀ ਜਿੱਥੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਸਿੱਖਿਆ ਲੈ ਕੇ ਇਸ ਦੇਸ਼ ਦਾ ਤੇ ਸੂਬੇ ਦਾ ਨਾਂ ਰੋਸ਼ਨ ਕਰਦੇ ਆ ਇਹ ਉਸ ਯੂਨੀਵਰਸਿਟੀ ਖਾਕੀ ਨਿਕਰਾਲਿਆਂ ਦਾ ਕਬਜ਼ਾ ਕਰਾ ਕੇ ਚੌਧਰੀ ਨੇ ਕਿ ਆਉਣ ਵਾਲੀ ਜਿਹੜੀ ਪੰਜਾਬ ਦੇ ਮੁੰਡੇ ਕੁੜੀਆਂ ਦੀ ਸੋਚ ਹੋਵੇ ਉਹ ਆਰਐਸਐਸ ਤੋਂ ਸਿੱਖਿਆ ਲਵੇ ਤੇ ਆਰਐਸਐਸ ਦੀ ਸਿੱਖਿਆ ਤੇ ਸਾਰੀ ਜ਼ਿੰਦਗੀ ਪਰਾ ਦੇਵੇ ਇਹ ਇਹ ਜਿਹੜੀ ਕੋਜੀ ਹਰਕਤ ਹੈ ਭਾਜਪਾ ਦੀ ਇਹ ਆਰਐਸਐਸ ਦੀ ਉਹ ਪੰਜਾਬੀ ਵੀਰੋ ਤੁਸੀਂ ਅੱਜ ਹਮ ਹਮਾ ਕੇ ਪਹੁੰਚੇ ਹੋ ਥੋੜਾ ਧੰਨਵਾਦ ਹੈ ਤੇਦ ਲੋ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਜਿੰਨੇ ਵੀ ਸਟੂਡੈਂਟ ਲੀਡਰ ਇੱਥੇ ਪਹੁੰਚੇ ਆ ਥੋੜਾ ਦੇ ਡਰ ਵੇਖ ਕੇ ਭਾਜਪਾ ਦੀ ਰੂਹ ਕੰਬਣ ਲੱਗੀ ਹੈ ਤੇ ਮੈਨੂੰ ਲੱਗਦਾ ਥੋਡੀ ਜਿੱਤ ਦਾ ਐਲਾਨ ਥੋੜੀ ਦੇਰ ਚ ਹੋਣ ਵਾਲਾ ਪਰ ਮੈਂ ਬੇਨਤੀ ਕਰਦਾ ਇਹਨਾਂ ਤੇ ਯਕੀਨ ਨਹੀਂ ਕਰਨਾ ਜਦੋਂ ਤੱਕ ਸਾਡਾ ਟਾਂਚਾ ਆਉਂਦਾ ਉਹ ਰਹਿਣ ਦਾ ਐਲਾਨ ਨਹੀਂ ਕਰਦੇ ਆਪਾਂ ਇਹ ਐਜੀਟੇਸ਼ਨ ਜਾਰੀ ਰੱਖਣਾ ਹੈ ਔਰ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਜਿਹੜੇ ਇਸ ਪੰਜਾਬ ਯੂਨੀਵਰਸਿਟੀ ਦੀਆਂ ਜਿੰਨੀਆਂ ਵੀ ਸਟੂਡੈਂਟ ਬਾਡੀਜ਼ ਨੇ ਇਹਨਾਂ ਨੇ ਜ਼ੁਰਤ ਵਿਖਾਈ ਹੈ ਤੇ ਇਹ ਜਿਹੜੀ ਟੱਕਰ ਲਈ ਐਡਮਿਨਿਸਟ੍ਰੇਸ਼ਨ ਨਾਲ ਇਹ ਕਾਬਲੇ ਤਾਰੀਫ ਮੈਂ ਕਿਸੇ ਵੀ ਇੱਕ ਸਟੂਡੈਂਟ ਬਾਡੀ ਦੀ ਤਾਰੀਫ ਨਹੀਂ ਕਰਦਾ ਤੇ ਮਿੱਤਰੋ ਜਿਵੇਂ ਤੁਸੀਂ ਆ ਲੜਾਈ ਲੜੀ ਇਸੇ ਤਰ੍ਹਾਂ ਲੜਦੇ ਰਹੋ ਜਿੰਨਾ ਚਿਰ ਅਸੀਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਸੀ 2010 ਤੱਕ ਪੁਲਸ ਦੀ ਯੋਤਨੀ ਸੀ ਯੂਨੀਵਰਸਿਟੀ ਦਾ ਗੇਟ ਤੱਕ ਜੇ ਅਸੀਂ 5 ਮਿੰਟਾਂ 'ਚ ਸਾਰੀ ਯੂਨੀਵਰਸਿਟੀ ਬੰਦ ਕਰ ਦਿੰਦੇ ਸੀ ਬੇਸ਼ੱਕ ਬੇਸ਼ੱਕ ਤੁਸੀਂ ਆਪਸ ਵਿੱਚ ਇਲੈਕਸ਼ਨ ਲੜੋ ਕੋਈ ਦਿੱਕਤ ਨਹੀਂ ਤੁਹਾਨੂੰ ਹੱਕ ਹੈ ਕੌਂਸਲ ਜਾਣ ਦਾ ਪਰ ਜਦੋਂ ਸਰਕਾਰ ਨਾਲ ਪੁਲਸ ਨਾਲ ਲੜਾਈ ਲੱਗੀ ਹੋਵੇ ਉਦੋਂ ਸਾਰੀਆਂ ਜਥੇਬੰਦਕ ਜਿਹੜੀਆਂ ਪਾਰਟੀਆਂ ਸਾਡੀਆਂ ਸਟੂਡੈਂਟ ਕੌਂਸਲ ਹੈ ਸਾਡੀਆਂ ਸਟੂਡੈਂਟ ਬਾਡੀਜ਼ ਆ ਸਾਰੀਆਂ ਇੱਕ ਹੋ ਕੇ ਲੜਾਈ ਲੜਿਆ ਕਰੋ ਏ ਪੁਲਿਸ ਪਾਲਸ ਸਿਰਫ ਡਰਦਿਆਂ ਨੂੰ ਡਰਾਉਂਦੀ ਐ ਜਦੋਂ ਪੰਜਾਬ ਯੂਨੀਵਰਸਿਟੀ 'ਚ ਇੱਕ ਆਵਾਜ਼ ਆਈ ਤੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਾਂ ਨੇ ਇੱਕ ਨਾਰਾ ਲਾਇਆ ਮੇਰੀ ਗੱਲ ਯਾਦ ਰੱਖੋ ਜਿਵੇਂ 2010 ਤੋਂ ਪਹਿਲਾਂ ਪੁਲਸ ਕੈਂਪਸ 'ਚ ਐਂਟਰ ਨਹੀਂ ਕਰ ਸਕਦੀ ਸੀ ਬੇਸ਼ੱਕ ਗੋਲੀ ਚਲਦੀ ਹੋਵੇ ਯੂਨੀਵਰਸਿਟੀ ਵਿੱਚ ਉਸੇ ਤਰ੍ਹਾਂ ਹੀ ਇਹ ਸਮਾਂ ਵਾਪਸ ਲੈ ਕੇ ਆਇਓ ਪੁਲਸ ਦਾ ਕੋਈ ਹੱਕ ਨਹੀਂ ਆ ਕੇ ਸਾਡੇ ਗੇਟਾਂ ਤੇ ਤਾਲੇ ਲਾਵੇ ਸਾਨੂੰ ਪੀਸਫੁਲ ਜੁਡੀਸ਼ਨ ਨਾ ਕਰਨ ਦੇ ਦੇਵੇ ਅਸੀਂ ਕੋਈ ਗੋਲੀ ਚਲਾਉਣੀ ਆਏ ਅਸੀਂ ਮਾਹੌਲ ਖਰਾਬ ਕਰਨੀ ਆਏ ਸੋ ਸਾਰੀ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਏ ਸਾਰਿਆਂ ਦਾ तहे ਦਿਲੋਂ ਧੰਨਵਾਦ ਦੋ ਨਾਰਾਂ ਨਸਮਾਤੀ ਕਰਨ ਲੱਗਿਆ ਕਿਉਂਕਿ ਸਟੂਡੈਂਟ ਡਿਟਰ ਨੇ ਸੋਪੂ ਦੇ ਪ੍ਰਧਾਨ ਨੇ ਸਟੂਡੈਂਟ ਯੂਨੀਅਨ ਸਟੂਡੈਂਟ ਦੇਖਤਾ ਵਾਹਿ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ